ਕੀ ਆ ਨੰਦੋ ਨੀ ਮਮੀ ਨਹੀਂ ਕੋਈ ਗੱਲ ਨਹੀਂ ਕਰਦਾ ਹਾਲੇ ਕੀ ਨਾਮ ਆਇਆ ਤੁਹਾਡਾ ਚਰਨਜੀਤ ਕੋ ਕਿੱਥੋਂ ਦੇ ਆਣ ਵਾਲੇ ਹੋ ਇੱਥੋਂ ਦੇ ਤੇ ਕੀ ਹੋਇਆ ਤੁਹਾਡੇ ਬੱਚੇ ਦੇ ਨਾਲ ਅੱਜ ਅੱਜ ਮੇਰੇ ਬੱਚੇ ਨੇ ਗੋਲੀ ਕਿ ਚੱਲ ਗਿਆ ਮੈਂ ਅੰਦਰ ਹੀ ਪੈ ਟੇ ਮੈਂ ਚਾਰ ਪੰਡੇ ਜਾਣੇ ਆਏ ਗੋਲੀਆਂ ਮਾਰ ਕੇ ਚਲ ਗਏ ਤੁਹਾਨੂੰ ਪਤਾ ਕਿ ਤੁਹਾਡੇ ਬੇਟੇ ਦੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਹੋਏ ਚਾਰ ਚਾਰ ਕਿ ਦਿਨ ਤੋਂ ਲੜਾਈ ਚੱਲਦੀ ਹੈ ਫੋਨ ਨੇ ਬੰਦੇ ਜਿਹੜੇ ਦੂਸਰੀ ਪਾਰਟੀ ਉਹ ਇੱਥੋਂ ਦੇ ਹੀ ਮੁੰਡੇ ਥਾਡੇ ਮਨ ਗੋਲਗੁਰੇ ਦੇ ਹੀ ਹਾਂਜੀ ਨਾਮ ਪਤਾ ਹੋਣਾ ਸੀ ਮੈਨੂੰ ਨਾਂ ਦਾ ਨਹੀਂ ਹੁਣ ਪਤਾ ਵੀ ਹਮਮ ਔਰ ਨੂੰ ਕੁੜੀ ਨੂੰ ਪਤਾ ਸਾਰਾ ਉਹਨੇ ਦਿੱਤੀ ਹੈ ਭਾਈ ਕਿਸ ਵਜ੍ਹਾ ਤੋਂ ਚੱਲਦੀ ਪਈ ਸੀ ਲਾਈਟ 3-4 ਦਿਨ ਤੋਂ ਚੱਲਦੀ ਹੈ ਇਹਨਾਂ ਦੀ ਤੇ ਕੀ ਨਾਮ ਕੀ ਹੈ ਤੁਹਾਡੇ ਲੜਕੇ ਜਿਹਦੇ ਕੋਲ ਹੈ ਬੋਰਪ੍ਰੀ ਥਿੰਗ ਇਹਦੀ ਹੋਰ ਗੱਲ ਤੇ ਤੁਹਾਡੇ ਬੱਚੇ ਨੇ ਤੁਹਾਨੂੰ ਦੱਸਿਆ ਕਰਦੇ ਵਿੱਚ ਆ ਕੇ ਕਿ ਕਿਉਂ ਲੜਾਈ ਝਗੜਾ ਲਗਾਤਾਰ ਉਹ ਕਰਦੇ ਪਏ ਨੇ ਹੁਣ 15 ਨੀ ਬਾਾਰ-ਬਾਰ ਮੁੰਡਿਆਂ ਦਾ ਮੈਨੂੰ ਪਤਾ ਨਹੀਂ ਵੀ ਕੀ ਕਰ ਤੋਂ ਲੜਦੇ ਆ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਬੱਚੇ ਦੇ ਕਿੰਨੀਆਂ ਗੋਲੀਆਂ ਲੱਗੀਆਂ ਨੇ ਤਿੰਨ ਚਾਰ ਲੱਗੀਆਂ ਗੋਲੀਆਂ ਮੈਂ ਤੇ ਅੰਦਰ ਹਾਂ ਤੇ ਜਿਨ੍ਹਾਂ ਨੇ ਵੇਖਿਆ ਉਹ ਦੱਸਣ ਨਹੀਂ ਦੇ ਸਾਰੇ ਤੇ ਵਹਿਆ ਸੀ ਕਿ ਯਾਰ ਕੁਆਰਾ ਸੀ ਦੋ ਬੇਟੀਆਂ ਵਿਆਇਆ ਸੀ ਹਾਂਜੀ ਬੱਚੇ ਸੀ ਦੋ ਹਾਂਜੀ ਦੋ ਬੇਟੀਆਂ ਹਾਂ ਦੀਆਂ ਕਿੰਨੀ ਉਮਰ ਹੋਣ ਦੀ ਉਹਨਾਂ ਦੀ ਹੋ ਗਈ 35 40 ਸਾਲ ਹੋਣੀ ਤੇ ਉਹ ਜਿਹੜੀ ਹੈ ਪੁਲਿਸ ਵੀ ਪਹੁੰਚੀ ਸੀ ਕਾਰਵਾਈ ਕੀਤੀ ਆ ਆਹ ਕੁੜੀ ਆ ਸਾਹਮਣੇ ਹੀ ਜਿੱਦ ਚੱਲੀ ਹੈ ਉਹਨਾਂ ਨੇ ਖਾਲਿਆ ਆ ਖਾਲਿਆ ਉਹਨਾਂ ਨੇ ਖਾਲਿਆ ਯੋ ਖਾਲਿਆ ਪਿੱਟ ਜਾ ਕੇ ਉਹਦਾ ਕਾਰ ਕਾਰ ਪਿੱਟ ਜਾ ਕੇ ਖਾਲਿਆ ਉਹਨਾਂ ਨੇ ਉਹਨਾਂ ਨੇ ਨਹੀਂ ਰਹਿਣ ਦਿੱਤਾ ਉਹਨੂੰ ਸੱਚ ਨੇ ਯਾ ਗਰ ਰੋਮੀ ਆ ਉਹਦਾ ਭਰਾ ਸਾਰੇ ਆਕੇ ਨਾਲ ਦਾ ਬਬਲੂ ਖੱਤਰੀ ਸਾਰੇ ਹਣੇ ਖਾ ਕੇ ਉਹਨੂੰ ਖਾ ਕੇ ਆ ਖਾ ਕੇ ਉਹਨੂੰ ਖਾ ਕੇ ਆ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਉਹਨਾਂ ਨੂੰ ਭਾਈ ਲੋ ਵਾ ਜਿੱਤਰਾ ਮੇਰੇ ਬਤੂ ਕਾ ਤੜੀ ਤੜਨਾ ਨਹੀਂ ਕਹਿੰਦਾ ਚੱਲ ਰਹੀ ਹੈ ਬਿਲਕੁਲ ਪਰਵਾਹ ਨਹੀਂ ਉਹ ਫਾਇਲ ਲੇ ਜਿੱਤਾ ਜਿੱਤਾ ਦੂਸਰੇ ਕਸਮੀਰਾ ਘਾਰ ਦੀ ਮਾਹੌਲ ਤੇ ਤਸਵੀਰਾਂ ਦਿਖਾ ਰਿਹਾ ਕਿ ਇਹ ਸਜੇ ਕਿਸ ਤਰਾ ਜੜਾ ਆਪਾ ਜਿਹੜੀ ਉਸ ਦੀ ਡੈਥ ਹੋ ਚੁੱਕੀ ਹੈ ਜਿੱਦਾ ਕਿ ਪਤਾ ਲੱਗਾ ਹੋਣੇ होस्पिटल खड़ा तो उसकी जारी डेथ है, है चुकी है तो फिलहाल जस्वीर घर दुक दस्वीर तेल साझा करते पे है देख सकते तस्वीर के ਅੰਕ ਜੀ ਸਰ ਅ ਜ ਮਕਬੂਲਪੁਰੇ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਆਇਆ ਹੈ ਸਰ ਕੀ ਪਤਾ ਲੱਗਾ ਜੀ ਇਹਦਾ ਇੱਥੇ ਇਤਲਾਹ ਮਿਲੀ ਸੀ ਕਿ ਮਕਬੂਲਪੁਰਾ ਸ਼ੇ ਨੰਬਰ ਗਲੀ ਦੇ ਪਾਰ ਲੜਾਈ ਝਗੜਾ ਹੋਇਆ ਤੇ ਗੋਲੀ ਚੱਲੀ ਹੈ ਜਿੱਥੇ ਮੌਕੇ ਤੇ ਆਏ ਆ ਤੇ ਇੱਕ ਗੁਰਪ੍ਰੀਤ ਨਾਂ ਦਾ ਵਿਅਕਤੀ ਆ ਜਿਹਦੇ ਗੋਲੀ ਲੱਗੀ ਹੈ ਜਿੱਦੋਂ ਸਕਾਟ ਹਸਪੀਟਲ ਲੈ ਕੇ ਗਿਆ ਫਰਦਰ ਜਿਹੜੀ ਅਸੀਂ ਇੱਥੇ ਜਾਂਚ ਕਰ ਰਹੇ ਹਾਂ ਹਾਂ ਸਰ ਕਿੰਨੀਆਂ ਗੋਲੀਆਂ ਚੱਲੀਆਂ ਇੱਥੇ ਕਰੀਬ 4 ਗੋਲੀਆਂ ਚੱਲੀਆਂ ਤੇ ਲੜਕੇ ਤੇ ਕਿੰਨੀਆਂ ਗੋਲੀਆਂ ਲੱਗੀਆਂ ਏ ਫਿਲਹਾਲ ਅਸੀਂ ਉੱਥੇ ਅਮਲਾਜਮ ਭੇਜਿਆ ਤੁਹਾਨੂੰ ਪੁੱਛ ਕੇ ਫਿਰ ਤੁਹਾਨੂੰ ਦੁਬਾਰਾ ਅਪਡੇਟ ਕਰਾਂਗੇ ਤੇ ਸਰ ਜਿਹੜਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਫੋਟੋਜ਼ ਕੋਸ਼ਿਸ਼ ਜਰੂਰੀ ਹਾਂਜੀ ਸੀਸੀਟੀਵੀ ਕੈਮਰੇ ਅਸੀਂ ਖੰਘਾਰ ਰਹੇ ਹਾਂ ਉਹ ਵੀ ਵੇਖਿਆ ਜਾ ਰਿਹਾ ਤੇ ਦੋਸ਼ੀਆਂ ਦੀ ਪਹਲ ਕਰ ਰਹੇ ਹਾਂ ਠੀਕ ਹੈ ਸਰ ਹੁਣ ਕਿੰਨੀ ਕੀ ਜਲਦੀ ਕੀ ਕਾਰਵਾਈ ਜੜੀਆ ਹੁਣ ਮੌਕੇ ਦੀ ਕੀ ਕੀਤੀ ਜਾ ਰਹੀ ਹੈ ਮੌਕੇ ਤੇ ਪਰਿਵਾਰ ਦੀ ਸਟੇਟਮੈਂਟ ਲਿਖਾਂਗੇ ਫਰਦਰ ਜੜੀ ਇਹ ਬੰਦੀ ਕਾਰਵਾਈ ਅਮਲ ਚਲਿਆ ਦੀ ਜਾਵੇ ਓਕੇ ਜੀ ਠੀਕ ਹੈ ਜੀ